ਵਾਰੀ ਵਰਸੀ ਖੱਟਣ ਗਿਆ ਸੀ। ਉਹ ਕੀ ਖੱਟ ਲਿਆਂਦਾ ਬਠਿੰਡੇ ਵਾਲਿਆ? ਖੱਟ ਕੇ ਲਿਆਂਦੇ ਛੋਲੇ। ਪੰਜਾਬੀਓ ਧੰਨਵਾਦ ਓਏ, ਵਿਰੋਧੀ ਕਰਤੇ ਪੋਲੇ। ਪੰਜਾਬੀਓ ਧੰਨਵਾਦ ਓਏ, ਬਠਿੰਡੇ ਵਾਲਿਓ ਧੰਨਵਾਦ ਓਏ। ਉਹ ਵਾਰੀ ਵਰਸੀ ਖੱਟਣ ਗਿਆ ਸੀ। ਬਾਈ ਕੀ ਖੱਟ ਲਿਆਂਦਾ? ਖੱਟ ਕੇ ਲਿਆਂਦਾ ਗੱਤਾ। ਪੰਜਾਬੀਓ ਧੰਨਵਾਦ ਓਏ, ਚੰਨੀ ਦਿੱਤਾ ਜਿਤਾ। ਪੰਜਾਬੀਓ ਧੰਨਵਾਦ ਓਏ, ਚੰਨੀ ਦਿੱਤਾ ਜਿਤਾ। ਜਲੰਧਰ ਵਾਲਿਓ ਧੰਨਵਾਦ। ਵਾਰੀ ਵਰਸੀ ਖੱਟਣ ਗਿਆ ਸੀ। 13-0 ਵਾਲਿਆ ਕੀ ਖੱਟ ਲਿਆਂਦਾ? ਖੱਟ ਕੇ ਲਿਆਂਦਾ ਆਰਾ। ਪੰਜਾਬੀਓ ਕੀ ਗੱਲ ਓਏ, ਝਾੜੂ ਦਾ ਪਾਤਾ ਖਲਿਆਰਾ। ਪੰਜਾਬੀਓ ਕੀ ਗੱਲ ਹੋ ਗਈ ਸੀ?